ਜਿੰਨੇ ਵੀ ਲੋਕ ਪਰਮੇਸ਼ਰ ਦੇ ਬਚਨ ਨੂੰ ਗ੍ਰਹਿਣ ਕਰਨ ਵਾਲੇ ਲੋਕ ਨੇ, ਜਿੰਨੇ ਬਚਨ ਨੂੰ ਪੜ੍ਹਨ ਵਾਲੇ ਲੋਕ ਨੇ, ਜਿੱਥੇ ਵੀ ਪਰਮੇਸ਼ਰ ਨੇ ਅਬਰਾਹਮ ਨੂੰ ਬਰਕਤ ਦਿੱਤੀ ਆ, ਏਲੀਆ ਨੇ ਕਿਸੇ ਨੂੰ ਬਰਕਤ ਦਿੱਤੀ ਆ ਪਰਮੇਸ਼ਰ ਦੀ ਹਜ਼ੂਰੀ ਦੇ ਦੁਆਰਾ, ਆਪਣੇ ਗਿਫਟ ਦੇ ਦੁਆਰਾ, ਅਲੀਸਾ ਨੇ ਬਰਕਤ ਦਿੱਤੀ ਆ, ਇਹਨਾਂ ਦੇ ਬਚਨਾਂ ਨੂੰ ਹਰ ਰੋਜ਼ ਪੜ੍ਹ ਕੇ ਆਉਣਾ। ਜਿਸ ਤਰ੍ਹਾਂ ਅਬਰਾਹਮ ਦੀ ਬਰਕਤ ਨੂੰ ਪੜ੍ਹਨਾ, ਉਹਨੂੰ ਕਿਵੇਂ ਬਰਕਤ ਮਿਲੀ? ਉਹ ਬੇਦੀ ਤੇ ਆਪਣੇ ਪੁੱਤਰ ਨੂੰ ਕੁਰਬਾਨ ਕਰਨ ਦੇ ਲਈ ਜਾ ਰਿਹਾ ਸੀਗਾ, ਪਰਮੇਸ਼ਰ ਨੂੰ ਬਰਕਤ ਦਿੱਤੀ। ਅਲੀਸਾ ਜਾ ਰਿਹਾ ਸੀਗਾ ਸੁਨੰਮੀ ਦੇ ਘਰ 'ਚ, ਪਰਮੇਸ਼ਰ ਨੂੰ ਬਰਕਤ ਦਿੱਤੀ। ਵਿਧਵਾ ਦੇ ਘਰ 'ਚ ਗਿਆ ਏਲੀਆ, ਪਰਮੇਸ਼ਰ ਨੂੰ ਬਰਕਤ ਦਿੱਤੀ। ਪ੍ਰਭੂ ਯਿਸੂ ਮਸੀਹ ਨੇ ਕਿਵੇਂ ਬਰਕਤ ਦਿੱਤੀ? ਇਹਨਾਂ ਸਾਰੇ ਵਚਨਾਂ ਨੂੰ ਤੁਸੀਂ ਪਵਿੱਤਰ ਬਾਈਬਲ 'ਚੋਂ ਖੋਜਣਾ ਤੇ ਉਹਨਾਂ ਨੂੰ ਪੜ੍ਹਨਾ ਤੇ ਵਿਸ਼ਵਾਸ ਕਰਨਾ ਔਰ ਪ੍ਰਾਰਥਨਾ ਕਰਨੀ। ਉਸ ਤੋਂ ਬਾਅਦ ਵਚਨ ਪੜ੍ਹ ਕੇ ਪ੍ਰਾਰਥਨਾ ਕਰਨੀ ਆ। ਜਦੋਂ ਵਚਨ ਪੜ੍ਹੋਗੇ, ਸਪੋਜ਼ ਕਰੋ ਕੱਲ ਅੱਜ ਤੁਸੀਂ ਵਚਨ ਪੜ੍ਹਿਆ, ਸ਼ਾਮ ਨੂੰ ਇੱਕ ਉਸ ਵਚਨ ਨੂੰ ਲੈ ਕੇ ਪਰਮੇਸ਼ਰ ਦੀ ਹਜ਼ੂਰੀ ਪ੍ਰਾਰਥਨਾ ਕਰਨਾ, ਉਹ ਜਿਹਾ ਵਿਸ਼ਵਾਸ ਦਿਖਾਉਣਾ ਜਿਹੋ ਜਿਹਾ ਵਿਸ਼ਵਾਸ ਅਬਰਾਹਮ ਨੇ ਦਿਖਾਇਆ ਆਪਣੀ ਬਰਕਤ ਦੇ ਲਈ। ਅਗਲਾ ਵਚਨ ਪੜ੍ਹੋਗੇ, ਏਲੀਆ ਨੇ ਕਿਵੇਂ ਆਪਣਾ ਵਿਸ਼ਵਾਸ ਦਿਖਾਇਆ, ਪਰਮੇਸ਼ਰ ਤੋਂ ਬਰਕਤ ਨੂੰ ਗ੍ਰਹਿਣ ਕਰਨਾ। ਅਲੀਸਾ ਨੇ ਆਪਣਾ ਕਿਵੇਂ ਵਿਸ਼ਵਾਸ ਦਿਖਾਇਆ ਜਾਂ ਵਿਧਵਾ ਨੇ ਕਿਵੇਂ ਵਿਸ਼ਵਾਸ ਦਿਖਾ ਕੇ ਬਰਕਤ ਲੈ ਲਈ, ਜਾਂ ਹੋਰ ਵੀ ਜਿੰਨੇ ਪਵਿੱਤਰ ਜਨਾਂ ਨੇ ਬਰਕਤਾਂ ਲਈਆਂ ਨੇ, ਗਿਦੌਨ ਨੇ ਕਿਵੇਂ ਬਰਕਤ ਲਈ ਪਰਮੇਸ਼ਵਰ ਤੋਂ, ਸਮਸੂਨ ਨੇ ਕਿਵੇਂ ਬਰਕਤ ਲਈ, ਜਿਫਤਾ ਨੇ ਕਿਵੇਂ ਪਰਮੇਸ਼ਰ ਤੋਂ ਬਰਕਤ ਲਈ, ਦਾਊਦ ਨੇ ਕਿਵੇਂ ਪਰਮੇਸ਼ਰ ਤੋਂ ਬਰਕਤਾਂ ਲਈਆਂ, ਸ਼ਮ ਸੁਲੇਮਾਨ ਨੇ ਪਰਮੇਸ਼ਰ ਤੋਂ ਕੀ ਮੰਗਿਆ, ਕਿਵੇਂ ਗ੍ਰਹਿਣ ਕੀਤਾ ਉਹਨੂੰ। ਇਹਨਾਂ ਸਾਰੇ ਵਚਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪੜ੍ਹਨਾਗਾ ਹਰ ਸੋਮਵਾਰ ਤੋਂ ਲੈ ਕੇ ਸ਼ਨੀਵਾਰ। ਹਰ ਕੋਈ ਵੀ ਇੱਕ ਟੌਪਿਕ ਲੈ ਕੇ ਵਚਨ ਨੂੰ ਪੜ੍ਹਨਾ, ਹਰ ਵਚਨ ਨੂੰ ਦੋ ਵਾਰ ਪੜ੍ਹਨਾ, ਤਿੰਨ ਵਾਰ ਪੜ੍ਹਨਾ, ਔਰ ਉਹਦੇ ਕੱਲੇ ਕੱਲੇ ਹਰ ਇੱਕ ਚੀਜ਼ ਨੂੰ ਗ੍ਰਹਿਣ ਕਰਨਾ, ਕਿਵੇਂ ਪ੍ਰਾਰਥਨਾ ਕੀਤੀ, ਕਿਵੇਂ ਮੰਗਿਆ, ਕਿਵੇਂ ਪਰਮੇਸ਼ਵਰ ਨੇ ਦਿੱਤਾ, ਕਿਵੇਂ ਉਹਨਾਂ ਨੇ ਪਰਮੇਸ਼ਵਰ ਦਾ ਧੰਨਵਾਦ ਕੀਤਾ। ਫਿਰ ਤੁਸੀਂ ਉਸ ਵਚਨ ਨੂੰ ਪੜ੍ਹਨ ਤੋਂ ਬਾਅਦ ਧੰਨਵਾਦ ਕਰਨਾ ਪਰਮੇਸ਼ਵਰ ਦਾ। ਔਰ ਧੰਨਵਾਦ ਕਰਨ ਤੋਂ ਬਾਅਦ ਇਹ ਘੋਸ਼ਣਾ ਕਰਨੀ ਆ ਕਿ ਅੱਜ ਇਸ ਵਚਨ ਦੇ ਅਨੁਸਾਰ, ਸੁਣਨਾ ਧਿਆਨ ਦੇ ਨਾਲ, ਅੱਜ ਜੋ ਮੈਂ ਵਚਨ ਪੜ੍ਹਿਆ, ਸਪੋਜ਼ ਕਰੋ ਤੁਸੀਂ ਅੱਜ ਪੜ੍ਹਿਆ ਜਾਂ ਸੋਮਵਾਰ ਨੂੰ ਸਵੇਰੇ ਤੋਂ ਸ਼ੁਰੂ ਕੀਤਾ, ਸ਼ਾਮ ਨੂੰ ਸ਼ੁਰੂ ਕੀਤਾ, ਸੋਮਵਾਰ ਦੀ ਸ਼ਾਮ ਤੋਂ ਤੁਸੀਂ ਸ਼ੁਰੂ ਕੀਤਾ, ਤਾਂ ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਅੱਜ ਮੈਂ ਇਸ ਵਚਨ ਦੀ ਦੁਆਰਾ ਘੋਸ਼ਣਾ ਕਰਦਾ ਕਿ ਸੇਮ ਮਸਹ, ਸੇਮ ਅਭਿਸ਼ੇਕ, ਸੇਮ ਬਰਕਤ ਮੇਰੀ ਲਾਈਫ ਦੇ ਵਿੱਚ ਉਤਰੇਗੀ ਐਤਵਾਰ ਨੂੰ। ਔਰ ਮੈਂ ਪ੍ਰਾਰਥਨਾ ਦੇ ਨਾਲ ਵਿਸ਼ਵਾਸ ਕਰਦਾ ਇਹ ਬਰਕਤ ਮੈਨੂੰ ਮਿਲ ਚੁੱਕੀ ਆ, ਇਹ ਵਰਦਾਨ ਮੈਨੂੰ ਮਿਲ ਚੁੱਕਿਆ, ਇਹ ਗਿਫਟ ਮੈਨੂੰ ਮਿਲ ਚੁੱਕਿਆ। ਔਰ ਇਸ ਤਰ੍ਹਾਂ ਤੁਸੀਂ ਪੂਰਾ ਛੇ ਦਿਨ ਆਪਣੇ ਘਰ ਦੇ ਵਿੱਚ ਵਰਤ ਸੌਰੀ ਵਚਨ ਪੜ੍ਹਨਾ ਤੇ ਪ੍ਰਾਰਥਨਾ ਕਰਨੀ ਆ। ਵਰਤ ਨਹੀਂ ਰੱਖਣਾ, ਅਗਰ ਕੋਈ ਭੈਣ ਭਰਾ ਵਰਤ ਰੱਖਣਾ ਚਾਹੁੰਦਾ ਆਪਣੀ ਖੁਸ਼ੀ ਨਾਲ ਰੱਖ ਸਕਦਾ ਗਾ। ਤੇ ਸੰਡੇ ਨੂੰ ਮਿਲਾਂਗੇ, ਪਰਮੇਸ਼ਰ ਬਿਗ ਬਲੇਸਿੰਗਾਂ ਦੇ ਨਾਲ ਬਲੈਸ ਕਰੇਗਾ। ਹਾਲੇਲੂਇਆ, ਤਾਰੀਫ ਕਰਾਂਗੇ ਪਰਮੇਸ਼ਰ ਦੀ।